ਇੰਨੀ ਮਾਡਰਨ ਸਿਟੀ ਹੋਵੇ ਔਰ ਸੀਵਰੇਜ ਅਜੇ ਵੀ 100 ਸਾਲ ਪੁਰਾਣੀਆਂ ਗੱਲਾਂ।
ਸਮਾਰਟ ਸਿਟੀ ਵਾਸਤੇ 100 ਕਰੋੜ ਰੁਪਇਆ ਭਾਰਤੀ ਜਨਤਾ ਪਾਰਟੀ ਨੇ Jalandhar ਨੂੰ ਦਿੱਤਾ ਸੀ।
ਹਾਂਜੀ।
ਤੁਹਾਨੂੰ ਲੱਗਦਾ ਕਿ ਸ਼ਾਇਦ 100 ਕਰੋੜ ਰੁਪਇਆ ਲੱਗ ਚੁੱਕਾ?
ਜਿਹੜੇ ਪਿਛਲੇ ਨੁਮਾਇੰਦੇ ਜਿਹੜੇ ਜਿੱਤੇ ਹੋਏ ਆ, ਉਹਨਾਂ ਦੇ ਘਰ ਦੇ ਬਾਹਰ ਦੇ ਪਾਰਕ ਹੀ ਤੁਸੀਂ ਦੇਖ ਸਕਦੇ ਹੋ ਕਿ ਉਹ ਕਿੱਦਾਂ ਦੇ ਆ। ਕੁਝ ਵੀ ਨਹੀਂ ਹੋਇਆ, ਸੜਕਾਂ ਤੇ ਕੂੜਿਆਂ ਦੇ ਢੇਰ ਲੱਗੇ ਹੋਏ। ਰੋਜ਼ ਕਿਉਂ ਨਹੀਂ ਆਉਂਦੇ ਸਾਰੇ ਚੁੱਕਦੇ ਕੂੜੇ ਜਾਂ ਸਫਾਈਆਂ ਕਰਦੇ? ਜਦ ਅਸੀਂ ਅਪਾਇੰਟ ਕੀਤੇ ਹੋਏ ਬੰਦੇ ਜੇ ਉਹ ਨਹੀਂ ਕੰਮ ਕਰਦੇ ਤਾਂ ਤੁਸੀਂ ਉਹਨਾਂ ਨੂੰ ਕੱਢ ਦਿਓ। ਫੋਰਨ ਸਿਟੀ ਸਮਾਰਟ ਸਿਟੀ ਬਣਾਉਣੀ ਔਰ ਸਮਾਰਟ ਸਿਟੀ BJP ਹੀ ਬਣਾ ਕੇ ਦੇ ਸਕਦੀ ਹੈ, ਕਿਉਂਕਿ ਬਾਕੀ ਸਾਰੀ ਕਾਂਗਰਸ ਔਰ ਆਪ ਵਾਲਿਆਂ ਨੇ ਕਰ ਕਰਾ ਕੇ ਦਿਖਾਤਾ, 7 ਸਾਲਾਂ 'ਚ ਕੁਝ ਵੀ ਨਹੀਂ ਹੋਇਆ।
ਦੋਸਤੋ, ਲਾਈਵ ਹੋਏ ਹਾਂ ਅੱਜ ਜਿਮਖਾਨਾ ਦੇ ਕਲੱਬ ਦੇ ਮੈਂਬਰ ਨੂੰ ਲੈ ਕੇ। ਜਿਮਖਾਨਾ ਵਿੱਚ ਬਹੁਤ ਕੰਮ ਕੀਤਾ ਇਹਨਾਂ ਨੇ, ਬੜਾ ਨਾਮ ਹੈ, ਕਦੇ ਵੀ ਚੁਣਾਵ ਹਾਰੇ ਨਹੀਂ। ਔਰ ਅੱਜ ਇਹਨਾਂ ਨੂੰ ਉਸੇ ਚੀਜ਼ਾਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ, ਉਹਨਾਂ ਨੇ ਮੌਕਾ ਦਿੱਤਾ ਹੈ। ਮੇਰੀ ਮੁਰਾਦ ਹੈ ਮਾਧੁਰੀ ਅਨੂਮਾਟਾ, ਵਾਰਡ ਨੰਬਰ 31 ਤੋਂ ਇਹ ਚੁਣਾਵ ਲੜ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਨਿਸ਼ਾਨ ਦੇ ਉੱਪਰ। ਔਰ ਕੀ ਮੁੱਦੇ ਲੈ ਕੇ ਆਏ ਨੇ ਔਰ ਕਿਸ ਤਰ੍ਹਾਂ ਦੀ ਸੋਚ ਹੈ, ਕਿਉਂਕਿ ਯੰਗ ਹੈ, ਯੰਗ ਬੰਦਿਆਂ ਦੀ ਹਮੇਸ਼ਾ ਸੋਚ ਵਧੀਆ ਹੁੰਦੀ ਹੈ। ਕੁਝ ਨਵਾਂ ਕਰਨ ਵਾਸਤੇ ਇਹਨਾਂ ਨੇ ਇਸ ਪਾਰਟੀ ਨੂੰ ਚੁਣਿਆ, ਕਿਉਂਕਿ ਬਹੁਤ ਵੱਡੀ ਪਾਰਟੀ ਹੈ ਔਰ ਬਹੁਤ ਜ਼ਿਆਦਾ ਫੰਡ ਜਿਹੜਾ ਭਾਰਤੀ ਜਨਤਾ ਪਾਰਟੀ Jalandhar ਵਿੱਚ ਦੇ ਦਿੱਤੀ ਹੈ ਔਰ ਦੇਣ ਨੂੰ ਤਿਆਰ ਬੈਠੀ ਹੈ। ਜੇ ਨਗਰ ਨਿਗਮ ਭਾਰਤੀ ਜਨਤਾ ਪਾਰਟੀ ਦੀ ਬਣਦੀ ਹੈ ਤੇ ਸ਼ਾਇਦ ਚੰਗਾ ਕੋਈ ਪੋਸਟ ਵੀ ਮਿਲ ਜਾਵੇ। ਔਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮੁੱਦੇ ਨੇ ਤੇ ਕਿਸ ਤਰ੍ਹਾਂ ਦੇ ਇਹ ਕੰਮ ਕਰਨ ਸ਼ਹਿਰ 'ਚ ਜਾ ਰਹੇ ਨੇ। ਭੈਣ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਤੁਹਾਨੂੰ ਭਾਰਤੀ ਜਨਤਾ ਪਾਰਟੀ ਨੇ ਉਮੀਦਵਾਰ ਬਣਾਇਆ ਹੋਇਆ।
ਨਮਸਕਾਰ ਜੀ। Thank you. Thank you.
ਤੇ ਕਿਹੜੇ ਇਹੋ ਜਿਹੇ ਮੁੱਦੇ ਲੈ ਕੇ ਆ ਰਹੇ ਹੋ ਕਿ ਜਿਹੜੇ ਕਿ ਤੁਸੀਂ ਚੁਣਾਵ ਦੇ ਵਿੱਚ ਉਤਰੇ ਹੋ?
ਦੇਖੋ ਜੀ, ਸਾਡੇ ਪ੍ਰੋਬਲਮ ਸਾਡੀ ਸੀਵਰੇਜ, ਪਾਰਕਸ, ਸਮਾਰਟ ਪਾਰਕਸ ਹੋਣੇ ਚਾਹੀਦੇ ਹੈ। ਸਮਾਰਟ ਸਿਟੀ ਬਣਨੀ ਹੈ, ਸਮਾਰਟ ਪਾਰਕਸ ਹੋਣ, ਕੈਫੇਜ਼ ਹੋਣ ਉਹਨਾਂ 'ਚ। ਸਾਡੇ ਜਿਮਖਾਨਾ 'ਚ ਦੇਖੋ ਜੀ, ਪਾਰਕਸ ਦੇ ਨਾਲ, ਮਤਲਬ ਅਸੀਂ ਜਿਹੜੇ ਲੌਨਸ ਬਣਾਏ ਹੋਏ ਉਹਦੇ ਨਾਲ ਨਾਲ ਕੈਫੇਜ਼ ਹੈ, ਨੀਟ ਹੈ, ਫਲਾਵਰਸ ਹੈ, ਮਤਲਬ ਨੀਟਨੈਸ, ਹਰ ਵਕਤ ਉੱਥੇ ਸਫਾਈ ਰਹਿੰਦੀ ਹੈ। ਮੈਂ ਉਸ ਤਰ੍ਹਾਂ ਦੀ ਸਫਾਈ ਚਾਹੁੰਦੀ ਕਿ ਸ਼ਹਿਰ 'ਚ ਵੀ ਹੋਵੇ।
ਸ਼ਹਿਰ 'ਚ ਸਫਾਈ ਤੇ ਤਾਂ ਹੀ ਹੋ ਸਕਦੀ ਜੇ ਤੁਹਾਨੂੰ ਜਿਤਾਉਣਗੇ ਤਾਂ।
ਹਾਂਜੀ, ਬਿਲਕੁਲ।
ਸਮਾਰਟ ਸਿਟੀ ਵਾਸਤੇ 100 ਕਰੋੜ ਰੁਪਇਆ ਭਾਰਤੀ ਜਨਤਾ ਪਾਰਟੀ ਨੇ Jalandhar ਨੂੰ ਦਿੱਤਾ ਸੀ।
ਹਾਂਜੀ।
ਤੁਹਾਨੂੰ ਲੱਗਦਾ ਕਿ ਸ਼ਹਿਰ 'ਚ 100 ਕਰੋੜ ਰੁਪਇਆ ਲੱਗ ਚੁੱਕਾ ਹੈ?
ਨਹੀਂ ਜੀ, ਬਿਲਕੁਲ ਵੀ ਨਹੀਂ। ਜਿਹੜੇ ਪਿਛਲੇ ਨੁਮਾਇੰਦੇ ਜਿਹੜੇ ਜਿੱਤੇ ਹੋਏ ਆ, ਉਹਨਾਂ ਦੇ ਘਰ ਦੇ ਬਾਹਰ ਦੇ ਪਾਰਕ ਹੀ ਤੁਸੀਂ ਦੇਖ ਸਕਦੇ ਹੋ ਕਿ ਉਹ ਕਿੱਦਾਂ ਦੇ ਆ, ਕਿੰਨੇ ਕੁ ਡਿਵੈਲਪਡ ਹੈ। ਕੁਝ ਵੀ ਨਹੀਂ ਹੋਇਆ, ਸੜਕਾਂ ਤੇ ਕੂੜਿਆਂ ਦੇ ਢੇਰ ਲੱਗੇ ਹੋਏ। ਰੋਜ਼ ਕਿਉਂ ਨਹੀਂ ਆਉਂਦੇ ਸਾਰੇ ਚੁੱਕਦੇ ਕੂੜੇ ਜਾਂ ਸਫਾਈਆਂ ਕਰਦੇ? ਜਦ ਅਸੀਂ ਅਪਾਇੰਟ ਕੀਤੇ ਹੋਏ ਬੰਦੇ ਜੇ ਉਹ ਨਹੀਂ ਕੰਮ ਕਰਦੇ ਤਾਂ ਤੁਸੀਂ ਉਹਨਾਂ ਨੂੰ ਕੱਢ ਦਿਓ। ਮਤਲਬ ਅਸੀਂ ਵੀ ਤਾਂ ਸਟ੍ਰਿਕਟਲੀ ਸਾਡੇ ਕੋਲ ਵੀ ਕੰਮ ਕਰਾਉਣ ਲਈ ਹੋਣਾ ਚਾਹੀਦਾ। ਹੁਣ ਤੁਸੀਂ ਇਹ ਜਿੱਤ ਕੇ ਆ ਜਾਓ, ਲੇਡੀਜ਼ ਉਤਰਨ ਨਾ, ਤੇ ਅਸੀਂ ਤਾਂ ਬੀਇੰਗ ਅ ਲੇਡੀ ਵੀ ਮੈਂ ਤਾਂ ਅੱਗੇ ਹੋ ਕੇ ਆ ਕੇ ਕੰਮ ਕਰਾਉਂਗੀ।
ਨਹੀਂ, ਉਹ ਤਾਂ ਤੁਹਾਡੇ ਸਾਨੂੰ ਪਤਾ ਕਿ ਤੁਸੀਂ ਜਿਮਖਾਨਾ ਕਲੱਬ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦੇ ਹੋ ਔਰ ਸਾਨੂੰ ਉਮੀਦ ਹੈ ਕਿ ਜੇ ਤੁਸੀਂ ਜਿੱਤ ਜਾਂਦੇ ਹੋ ਤਾਂ ਸ਼ਾਇਦ ਇਸ ਇਲਾਕੇ ਦੇ ਵਿੱਚ, ਮੋਤਾ ਸਿੰਘ ਨਗਰ ਇਲਾਕੇ ਦੇ ਵਿੱਚ ਜਿਹੜਾ ਪ੍ਰੋਬਲਮ ਉਹਨੂੰ ਹੱਲ ਕਰ ਦਿਓਗੇ।
ਹਾਂਜੀ।
ਨਵਾਂ ਮੁੱਦਾ ਕੀ ਹੈ?
ਨਵਾਂ ਮੁੱਦਾ ਥੋੜੀ ਪਾਰਕਿੰਗ ਅੱਛੀ ਕੀਤੀ ਜਾਏ। ਇੰਨੀ ਪ੍ਰੋਬਲਮ ਹੈ ਪਾਰਕਿੰਗ ਦੀ। ਕੋਈ ਪਾਰਕਸ ਨੂੰ ਜ਼ਿਆਦਾ ਡਿਵੈਲਪ ਕਰਕੇ ਕੋਈ ਬੇਸਮੈਂਟ ਪਾਰਕਿੰਗ ਬਣਾਤੀ ਜਾਏ, ਕੋਈ ਇਸ ਤਰ੍ਹਾਂ ਦੇ ਮੁੱਦੇ, ਸੀਵਰੇਜ ਦੀ ਬਹੁਤ ਪ੍ਰੋਬਲਮ ਹੈ। ਇੰਨੀ ਮਾਡਰਨ ਸਿਟੀ ਹੋਵੇ ਔਰ ਸੀਵਰੇਜ ਅਜੇ ਵੀ 100 ਸਾਲ ਪੁਰਾਣੀਆਂ ਗੱਲਾਂ, ਸੀਵਰੇਜ ਨਹੀਂ ਚੱਲਦੇ, ਸੀਵਰੇਜ ਨਹੀਂ ਚੱਲਦੇ, ਇਹ ਹੋਣੀ ਨਹੀਂ ਚਾਹੀਦੀ। ਇਹ ਡਿਊ ਟੂ ਲੈਕ ਆਫ ਲੋਕਾਂ ਦੇ ਕੰਮ ਕਰਨ ਦਾ ਜਜ਼ਬਾ ਨਹੀਂ ਹੈ, ਇਸ ਲਈ ਹੁੰਦਾ ਹੈ ਸਾਰਾ ਕੁਝ।
ਤੁਹਾਨੂੰ ਲੱਗਦਾ ਨਹੀਂ ਕਿ ਕੁਝ ਪੁਰਾਣੇ ਚਿਹਰੇ ਸੀਗੇ, ਜਿਹੜੇ ਪੁਰਾਣੇ ਚਿਹਰੇ ਜਿਹੜੇ ਕਿ ਸਿਰਫ ਇੱਕੋ ਹੀ ਰੱਸੀ ਕੱਸੀ ਕੱਸੀ ਜਾਂਦੇ ਸੀਗੇ, ਸਿਰਫ ਉੱਥੇ ਹੀ ਉਹਨਾਂ ਚੀਜ਼ਾਂ 'ਚ ਹੀ ਫਸੇ ਹੋਏ ਸੀਗੇ, ਅੱਜ ਵੀ ਉੱਥੇ ਫਸੇ ਹੋਏ?
ਹਾਂਜੀ, ਬਿਲਕੁਲ, ਅੱਜ ਵੀ ਉੱਥੇ ਫਸੇ ਹੋਏ ਆ। ਉਹੀ ਪੁਰਾਣੇ ਸੀਵਰੇਜ ਆਂਦੇ, ਉਹ ਇਸ ਤਰ੍ਹਾਂ ਕਰਕੇ ਉਹ ਪ੍ਰੈਸ਼ਰ ਨਾਲ ਪਾਈਪ ਕੱਢ ਦੋ ਜੀ, ਤੇ ਬਸ ਉਸ ਤੋਂ ਬਾਅਦ ਨਹੀਂ ਹੋਇਆ ਤਾਂ ਚਲੋ ਜੀ, ਕੁਛ ਨਹੀਂ ਮਾਡਰਨ ਹੋ ਰਿਹਾ। ਸੜਕ ਤੋੜ ਜਾਂਦੇ, ਮੁੜ ਕੇ ਸੜਕ ਬਣਦੀ ਨਹੀਂ ਹੈ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ, ਇੱਕ ਮੌਕਾ ਦਿਓ, ਦੇ ਕੇ ਦੇਖੋ, ਸਾਰੀ ਜੋ ਉਹਨਾਂ ਦੇ ਮਾਡਰਨ ਚੀਜ਼ਾਂ ਕਰਾਵਾਂਗੇ, ਲੇਟੈਸਟ ਟੈਕਨੀਕਸ ਹੋਣੀਆਂ ਚਾਹੀਦੀਆਂ। 5 ਸਾਲਾਂ 'ਚ BJP ਸਰਕਾਰ ਨੂੰ ਕਹਿ ਕੇ ਅਸੀਂ ਪੂਰੀ ਡਿਵੈਲਪਮੈਂਟ ਕਰਾਵਾਂਗੇ। ਜਿਹੜਾ ਪੈਸਾ ਆਏਗਾ ਉਹ ਉਹਨਾਂ ਤੇ ਲੱਗ ਜਾਏਗਾ, ਇਹ ਨਹੀਂ ਕਿ ਉੱਥੇ ਸਾਰਾ ਕੁਝ ਇਸ ਤਰ੍ਹਾਂ ਹੀ ਪਿਆ ਰਹੇਗਾ। ਮੈਂ ਪੂਰੀ ਆਪ ਅੱਗੇ ਹੋ ਕੇ ਸਾਰਾ ਕੰਮ ਕਰਾ ਕੇ ਸਕਦੇ।
ਕੀ ਇਹੋ ਜਿਹਾ ਨਾਅਰਾ ਦੇਣਾ ਚਾਹੁੰਦੇ ਹੋ ਸ਼ਹਿਰ ਨੂੰ ਜਿਹੜਾ ਕਿ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣ ਜਾਵੇ?
ਬਸ BJP ਆਏਗੀ ਤਾਂ ਸਮਾਰਟ ਸਿਟੀ ਬਣੇਗੀ ਔਰ ਸਮਾਰਟ ਸਿਟੀ ਤੁਹਾਡੇ ਅੱਗੋਂ ਬੱਚਿਆਂ ਦਾ ਫਿਊਚਰ ਕਿੰਨਾ ਅੱਛਾ ਹੋਏਗਾ। ਕਿ ਤੁਸੀਂ ਕਿਸੇ ਫੋਰਨ 'ਚ ਜਾਂਦੇ ਹੋ, ਮੈਂ ਬਹੁਤ ਫੋਰਨ ਘੁੰਮੀ ਹੋਈ ਹਾਂ, ਤੇ ਫੋਰਨ 'ਚ ਜਾਓ ਤੇ ਆਪਣਾ ਮਤਲਬ ਕਿ ਇੰਨਾ ਨੀਟਨੈਸ, ਇੰਨਾ ਸਭ ਕੁਝ ਲੱਗਦਾ, ਇੱਥੇ ਉਹ ਚੀਜ਼ਾਂ ਨਹੀਂ ਹੈ। ਫੋਰਨ ਸਿਟੀ ਸਮਾਰਟ ਸਿਟੀ ਬਣਾਉਣੀ ਹੈ ਔਰ ਸਮਾਰਟ ਸਿਟੀ BJP ਹੀ ਬਣਾ ਕੇ ਦੇ ਸਕਦੀ ਹੈ, ਕਿਉਂਕਿ ਬਾਕੀ ਸਾਰੀ ਕਾਂਗਰਸ ਔਰ ਆਪ ਵਾਲਿਆਂ ਨੇ ਕਰ ਕਰਾ ਕੇ ਦਿਖਾਤਾ, 7 ਸਾਲਾਂ 'ਚ ਕੁਝ ਵੀ ਨਹੀਂ ਹੋਇਆ।
ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਸਮਾਰਟ ਲੋਕ ਰਹਿਣ, ਸਮਾਰਟ ਸਿਟੀ ਦੇ ਵਿੱਚ 100 ਸਮਾਰਟ ਸਿਟੀਆਂ ਵਿੱਚ ਸਾਡਾ ਸ਼ਹਿਰ ਹੈ। 100 ਕਰੋੜ ਰੁਪਇਆ ਹੀ ਆਇਆ ਸੀਗਾ, ਪਰ ਕਿੱਥੇ ਲੱਗਾ ਕਿ ਤੁਸੀਂ ਸ਼ਹਿਰ ਦੀਆਂ ਸੜਕਾਂ ਉੱਪਰ ਦੇਖ ਸਕਦੇ ਹੋ। ਇੰਨਾ ਹੀ ਨਹੀਂ, ਇੱਕ ਇੱਕ ਚੌਂਕ ਦੇ ਵਿੱਚ 2-2 ਕਰੋੜ ਰੁਪਇਆ ਲੱਗਾ ਹੈ। ਉਹ ਚੌਂਕ ਕਿਸ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਹੋ।